ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਬਰਗਾੜੀ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਤਿੰਨੇ ਜਰਸੀ ਨਸਲ ਦੇ, ਬਦਾਮੀ ਰੰਗ ਦੀਆਂ ਵਹਿੜਾਂ। ਮੁੱਲ ਬਿਲਕੁਲ ਜਾਇਜ਼ ਹੋਣਗੇ, ਬਾਕੀ ਤੁਸੀਂ ਸੁਣ ਹੀ ਲੈਣੇ ਆ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਆਓ ਦਿੰਨਾ ਇਨਫੋਰਮੇਸ਼ਨ ਤੁਹਾਨੂੰ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਸੇਵਕ ਸਿੰਘ, ਪਿੰਡ ਰਣ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ।
ਫੋਨ ਨੰਬਰ ਦੱਸ ਦਿਓ।
9814104404 ਜੀ।
ਤਿੰਨ ਪਸ਼ੂ, ਇੱਕ ਨੰਬਰ ਤੋਂ ਸ਼ੁਰੂ ਕਰ ਲਈ।
ਹਾਂਜੀ, ਅੱਜ ਤਿੰਨ ਆ ਜੀ।
ਕਿੰਨਵਾਂ ਸੂਆ, ਕਿੰਨੇ ਕੁ ਦਿਨ ਲੈ ਜੂ,
ਇਹ ਦੂਜਾ ਸੂਆ ਜੀ, ਬਸ ਤਿਆਰੀ 'ਚ ਹੀ ਆ ਜੀ। ਹੋਰ ਸੂਪੇ ਸ਼ਾਮ ਨੂੰ ਸੂਪੇ, ਸੁਬਾਹ ਸੂਪੇ, ਤਿਆਰੀ ਆ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਪਾ ਦੂਗੀ ਬਈ 16-17 ਲੀਟਰ।
ਜਾਇਜ਼ ਜਿਹਾ ਮੁੱਲ ਲੈਣ ਦੇਣ ਵਾਲਾ
ਮੁੱਲ ਆਪਾਂ ਜਾਇਜ਼ ਹੀ ਕਰਨੇ ਆ ਜੀ। ਮੁੱਲ ਤਾਂ ਬਈ ਹੁਣ 60 ਵੀ ਕਰ ਲਈਏ, 65 ਵੀ। 57,000 ਦੀ ਵੈੜ ਦੇ ਦਾਂਗੇ।
ਕੱਢੀਏ ਪਰ।
ਸੀਲ ਸਾਊ ਦਿਖਾ ਦਿਓ ਬਾਈ ਪਹਿਲਾਂ ਵੀ।
ਠੀਕ ਹੈ ਦੋਸਤੋ, ਇੱਥੇ ਜਾਲੇ ਜੀ ਸੀ, ਉਹ ਤੋਂ ਪੈਰ ਤਿਲਕ ਗਿਆ ਸੀ। ਸੀਲ ਸਾਊ ਬਾਈ ਕਹਿੰਦਾ ਸਾਰੇ ਨਗ ਪੂਰੇ ਆ। ਆ ਤੁਸੀਂ ਵੇਖ ਲਓ,
ਜੇ ਮਰਜ਼ੀ ਬੈਠ
ਜਾਲੇ ਜਿਹੀ ਸਿੱਟੀ ਜਾਂਦੀ ਆ, ਸੂ ਹੀ ਪੈਣਾ, ਹੋ ਸਕਦਾ ਸ਼ਾਮ ਨੂੰ ਸੂ ਪਏ, ਹੋ ਸਕਦਾ ਸੁਬਾਹ ਸੂ ਪਏ। ਆ ਦੋਸਤੋ, ਇੱਕ ਨੰਬਰ ਜਰਸੀ, ਦੂਜਾ ਸੂਆ, ਸੂਣ ਨੂੰ ਜਮਾ ਤਿਆਰ। ਹਵਾਨਾ ਕਰਮ ਵਾਲੀ ਨੇ ਸੋਹਣਾ ਵੱਡਾ ਤਿਆਰ ਕੀਤਾ, ਥਣਾਂ ਦੀ ਸਾਫ ਸੁਥਰੀ ਆ। 16-17 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਤੇ ਦੁੱਧ ਵੀ ਮੱਝ ਵਰਗਾ ਹੋਊ, ਜਮਾ ਚਿੱਟਾ ਦੁੱਧ ਮੱਝ ਵਰਗਾ ਹੁੰਦਾ ਕਰਕੇ ਤਾਂ ਕਰਕੇ ਡਿਮਾਂਡ 'ਚ ਵੀ ਇਹ ਕਰਮ ਵਾਲੀਆਂ ਵੱਧ ਰਹਿੰਦੀਆਂ। ਘਰੇ ਦੁੱਧ ਪੀਣ ਵਾਲੇ ਭੈਣ ਭਰਾ ਦੀ ਹਰੇਕ ਦੀ ਡਿਮਾਂਡ ਹੁੰਦੀ ਬਈ ਯਾਰ ਜਰਸੀ ਲੈਣੀ ਆ, ਘਰੇ ਦੁੱਧ ਪੀਣ ਨੂੰ ਕੋਈ ਹੋਈ ਤਾਂ ਦੱਸੀ। ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ ਹੋਊ। 16-17 ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਥਣ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਥਣ ਭਾਂਡੇ ਦੀ ਸਾਫ ਸੁਥਰੀ ਆ, ਮੂੰਹ ਮੱਥੇ ਦੀ ਸੋਹਣੀ ਆ। ਮੁੱਲ ਕਰਨ ਨੂੰ ਬਾਈ ਕਹਿੰਦਾ 60,000, 62,000, ਜਿੰਨਾ ਮਰਜ਼ੀ ਕਰਾ ਲਓ, ਭਾਵੇਂ 65 ਕਰਾ ਲਓ। 50 ਤੇ 7 57,000 ਦੀ ਵੀਰ ਕਹਿੰਦਾ ਦੇ ਦੂੰ। 57,000 ਚੋਂ ਵੀਰ ਕਹਿੰਦਾ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਨ ਤਾਨ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਤੇ ਜੇ ਕੋਈ ਭੈਣ ਭਰਾ ਜੋੜਾ ਲੈ ਲੈਂਦਾ ਫੇਰ ਪੂਰਾ ਵੱਧ ਮਾਨ ਤਾਨ ਬਾਈ ਕਰ ਦੂਗਾ। ਦੂਜੇ ਸੂਏ ਸੂੰਦੀ ਆ, ਹਵਾਨਾ ਅਮਰੀਕਨ ਵਹਿੜਾਂ ਵਰਗਾ, ਸੋਹਣਾ ਖੁੱਲਾ ਭਾਂਡਾ।
ਹੱਥ ਦੀ ਚਵਾਈ ਵਾਲੇ ਥਣ ਆ, ਗੈਪ 'ਚ ਲੱਗੀ ਹੋਈ ਆ, ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਸਾਊ ਹੈ। ਦੁੱਧ 16-17 ਕਿਲੋ ਪਿਆਜੂ ਖੁੱਲਾ। ਦੁੱਧ ਮੱਝ ਵਰਗਾ ਹੁੰਦਾ, ਤੇ ਜੇ ਮੱਝ ਲੈਨੇ ਆ, ਮਾੜੀ ਤੋਂ ਮਾੜੀ ਦਰਮਿਆਨੀ ਮੱਝ ਲੱਖ ਰੁਪਈਏ ਦੀ ਆਉਂਦੀ ਆ।
ਸੀਲ ਸਾਹਿਬ ਬਤਾ ਦੋ ਤਾਂ ਇਹ ਕੱਲੀ ਜਿਹੀ ਕਰਕੇ ਭੱਜਦੀ ਸੀ ਉਧਰੋਂ, ਉਹ ਠੰਡੀ ਬਹੁਤ ਆ ਬਈ।
ਦੋਸਤੋ ਬਾਹਰ ਨਹੀਂ ਕੱਢੀ ਕਰਕੇ ਤਾਂ ਬਾਈ ਕਹਿੰਦਾ ਘਰ ਦੀ ਤੰਗ ਜੀ ਕਰਦੀ ਸੀ। ਸੀਲ ਸਾਊ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ। 2 ਨੰਬਰ ਦਾ ਕਿੰਨਵਾਂ ਸੂਆ,
ਉਹਦਾ ਵੀ ਦੂਜਾ ਸੂਆ ਜੀ, ਸਾਰੀਆਂ ਦੂਜੇ ਸੂਏ ਵਾਲੀਆਂ ਹੀ ਆ।
ਕਿੰਨੇ ਕੁ ਦਿਨ ਲੈ ਜੂ,
ਇਹ ਲੈ ਜੂਗੀ ਬਈ 5-6 ਦਿਨ ਲੈ ਜੂ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਇਹ ਵੀ ਪਾ ਦੂਗੀ ਬਈ 15-16 ਲੀਟਰ ਇਹ ਪਾ ਦੂ। ਅਜੇ ਥੋੜੀ ਕੱਚੀ ਕਰਕੇ ਨਹੀਂ ਭਾਂਡਾ ਦਿਖਾਉਂਦੀ ਬਈ।
ਠੀਕ ਹੈ, ਮੂੰਹ ਮੱਥੇ ਦੀ ਇਹ ਵੀ ਸੋਹਣੀ ਹੈ, ਜਾਤ ਬਰੀਡ ਬਹੁਤ ਹੈ, ਮੁੱਲ ਜਾਇਜ਼ ਆ।
ਮੂੰਹ ਦਿਖਾਓ ਬੈਠ ਦਾ, ਬਹੁਤ ਸੋਹਣੀ। ਮੁੱਲ ਇਹਦਾ ਵੀ ਬਈ 60 ਕਰਾ ਲਓ, 55 52,000 ਦੀ ਵੈੜ ਦੇ ਦਾਂਗੇ।
ਠੀਕ ਹੈ, ਵੱਡੀ ਬਹੁਤ ਹੈ।
ਬਹੁਤ ਵੱਡਾ ਕੱਦ ਆ ਬਈ,
ਆਉਂਦੇ ਸੂਏ ਨੂੰ ਜੇ ਕੋਈ ਭੈਣ ਭਰਾ ਸਾਂਭ ਲੈਂਦਾ, ਸੇਵਾ ਕਰ ਲੈਂਦਾ, ਦੱਬ ਕੇ ਰਾਜੀ ਕਰ ਲੈਂਦਾ ਵਹਿੜ, ਲੱਖ ਰੁਪਈਏ ਦੀ ਵਹਿੜ ਹੈ, ਕਿਉਂਕਿ ਐਡੀ ਵੱਡੀ ਜਰਸੀ ਬਹੁਤ ਘੱਟ ਮਿਲਦੀ ਹੈ, ਰੇਅਰ ਕੇਸ ਹੈ।
ਬਰੀਡ ਵਾਲੀ ਆ ਬਈ।
ਬਾਕੀ ਤੁਸੀਂ ਵੀਡੀਓ ਡੇਲੀ ਘਰੇ ਬੈਠੇ ਚੈਨਲਾਂ 'ਤੇ ਵੇਂਹਦੇ ਹੀ ਹੋਵੋਗੇ, ਤੇ ਮੈਂ ਵੀ ਬਹੁਤ ਵੀਡੀਓ ਬਣਾਉਣਾ, ਪੁਰਾਣਾ ਸਮਾਂ ਹੀ ਹੋ ਗਿਆ ਬਣਾਉਂਦਿਆਂ ਨੂੰ। ਤੇ ਐਡੀ ਜਰਸੀ ਲੈਣੀ ਹੋਵੇ, ਪਹਿਲੀ ਗੱਲ ਤਾਂ ਛੇਤੀ ਮਿਲਦੀ ਨਹੀਂ ਗੀ, ਜੇ ਮਿਲਦੀ ਆ ਤਾਂ ਵੱਧ ਪੈਸਿਆਂ ਦੀ ਮਿਲਦੀ ਆ। ਇਹ ਪਰ ਲਿੱਸੀ ਜ਼ਰੂਰ ਹੈਗੀ ਆ ਤੇ ਮੁੱਲ ਵੀ ਕੁਛ ਨਹੀਂ, 52,000 ਦੀ ਦੇ ਦੇਣੀ ਆ। ਮੂੰਹ ਮੱਥਾ ਨਜਾਇਜ਼ ਹੀ ਸੋਹਣਾ, ਛੋਟਾ ਕੰਨ ਆ, ਪਾਨ ਦੇ ਪੱਤੇ ਵਰਗਾ, ਯਾਨੀ ਕਿ ਜਾਤ ਬਰੀਡ ਦਾ ਕੋਈ ਅੰਤ ਨਹੀਂ।
ਹਾਂ, ਕੱਦ ਵੀ ਪੂਰਾ ਫੁੱਲ ਹੀ ਆ ਬਈ।
ਹਾਂ, ਕੱਦ ਅਮਰੀਕਨ ਵਹਿੜਾਂ ਜਿੱਡਾ, 5-6 ਦਿਨਾਂ ਦੀ ਕੱਚੀ, 15-16 ਕਿਲੋ ਦੁੱਧ ਪਿਆਜੂ। ਐਰਕੀ ਦਾ ਸੂਆ ਸੀਲ ਸਾਊ ਫੁੱਲ ਹੈ, ਐਰਕੀ ਦਾ ਸੂਆ ਅਗਲਾ ਦੁੱਧ ਪੀ ਲੇ ਤੇ ਆਉਂਦੇ ਸੂਏ ਨੂੰ ਸੇਵਾ ਕਰਕੇ, ਰਾਜੀ ਕਰਕੇ, ਤਿਆਰ ਕਰਕੇ ਜੇ ਸੇਲ ਵੀ ਕਰਦਾ ਕੋਈ, ਲੱਖ ਰੁਪਈਏ ਦੀ ਜਰਸੀ ਹੈ, ਇੰਨੀ ਚੰਗੀ ਜੇ ਵੱਛੀ ਹੈ।
ਹਾਂਜੀ, ਠੰਡੀ ਭੋਲੀ
ਬਾਕੀ ਐਂ ਨਾ ਕੋਈ ਕਹੋ ਕਿ ਹਿੰਮਤ ਕਹਿੰਦਾ ਸੀ ਲੱਖ ਰੁਪਈਏ ਦੀ ਵਿਕ ਜੂ, ਜੇ ਰਾਜੀ ਨਾ ਕੀਤੀ ਫੇਰ ਤਾਂ ਕਾਹਦੀ ਵਿਕਣੀ ਆ।
ਸੇਵਾ।
ਜੇ ਰਾਜੀ ਨਾ ਕੀਤੀ, ਲਿੱਸੀ ਹੋਈ, ਫੇਰ ਉਹੀ ਜਿਵੇਂ ਅੱਜ ਮੁੱਲ ਆ 50-52 ਹਜ਼ਾਰ, ਇੰਨੇ ਦੀ ਵਿਕਣੀ ਆਉਂਦੇ ਸੂਏ ਨੂੰ ਵੀ। ਤੇ ਜੇ ਤੁਸੀਂ ਰਾਜੀ ਕਰ ਲਓਗੇ, ਸੇਵਾ ਕਰਨ ਨਾਲ ਕੱਦ ਨਹੀਂ ਵਧਣਾ ਇਹਦਾ, ਰਾਜੀ ਹੋ ਜਾਊਗੀ। ਤੇ ਰਾਜੀ ਹੋ ਗਈ, ਵੈੜ ਵੱਡੀ ਪਹਿਲਾਂ ਹੀ ਬਹੁਤ ਹੈ, ਤੇ ਓਨੇ ਪੈਸਿਆਂ ਦੀ ਵਿਕ ਜਾਣਾ ਨੇ, ਬਿਨਾਂ ਸ਼ੱਕ ਕਿਸੇ ਚੰਗੇ ਸੀਮਨ ਦੀ ਹੋਊਗੀ। ਕੱਲੀ ਕੱਚੀ ਕੱਚੀ ਆ, 5-6 ਦਿਨ।
ਕੈਮਰੇ ਤੋਂ ਡਰੀ ਜਾਂਦੇ ਆ ਬੈੜਾ, ਪਤਾ ਨਹੀਂ ਕਿਹੜਾ ਆ ਗਿਆ ਬਾਈ। ਉਹ ਠੰਡੀਆਂ ਦਾ ਬਰਫ ਹੀ ਆ ਬਾਈ। ਹਾਂ, ਆ ਲੈ
ਬਰਫੀ ਆ ਬਾਈ ਕਹਿੰਦਾ ਆ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਫੁੱਟ ਵਾਂਗੂ ਪਿੱਛੇ ਨੂੰ ਹਵਾਨਾ ਵੱਧਦਾ, ਸਾਰੀ ਵਲ ਢਿੱਲ ਕੱਢ ਕੇ ਸੂਣਾ, ਸੀਲ ਸਾਊ ਫੁੱਲ ਹੈ, ਸਾਰੇ ਨਾ ਗਈ।
ਭਰ ਜਾਣੇ। ਠੰਡੀਆਂ ਜਿਵੇਂ ਮਰਜ਼ੀ।
ਜੇ ਕੋਈ ਭੈਣ ਭਰਾ ਤਿਆਰ ਜਰਸੀ ਲੈਣ ਦਾ ਚਾਹਵਾਨ ਆ ਤਾਂ ਇੱਕ ਨੰਬਰ ਤਿਆਰ ਆ, ਸੂਣ ਨੂੰ ਹੋ ਸਕਦਾ ਸ਼ਾਮ ਨੂੰ ਸੂਪੇ, ਹਵਾਨਾ ਭਰੀ ਫਿਰਦੀ ਆ, ਹੋ ਸਕਦਾ ਰਾਤ ਨੂੰ ਸੂਪੇ। 16-17 ਵੀਰ ਦੱਸਦਾ ਦੁੱਧ ਪਿਆ ਜੂ। ਤੇ ਜੇ ਕੋਈ 2 ਨੰਬਰ ਲੈ ਲੈਂਦਾ, ਇਹ ਤਾਂ FD ਵਾਲਾ ਕੰਮ ਹੀ ਆ, ਆਉਂਦੇ ਸਾਲ ਨੂੰ ਦੁੱਗਣੇ ਪੈਸੇ ਕਰ ਦੇਣੇ ਨੇ ਜੇ ਤੁਸੀਂ ਰਾਜੀ ਕਰ ਲਓਗੇ, ਕਿਉਂਕਿ ਜਾਤ ਬਰੀਡ ਵਾਲਾ ਕੋਈ ਅੰਤ ਨਹੀਂ। ਫੁੱਲ ਜਾਤ ਬਰੀਡ ਆ, ਕੱਦ ਵੱਡਾ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਮੁੱਲ 52,000 ਕਰਨ ਨੂੰ ਭਾਵੇਂ 60 62 ਜਿੰਨਾ ਮਰਜ਼ੀ ਕਰਾ ਲਓ।
ਉਹ ਵੀ ਬੈਠ ਬਾਈ, ਜੇ ਹੁਣ ਮੰਨ ਲਓ ਮੈਂ ਹੀ ਵੇਚਣੀ ਹੋਵੇ 5-7 ਦਿਨਾਂ ਨੂੰ, ਇਹੀ ਬਾਈ 65,000 ਦੀ ਵੇਚੀ ਆ।
ਹਾਂ, ਹਾਂ, ਤਿਆਰ ਹੋਈ, ਇਹ ਤਾਂ ਗੱਲ ਹੈ।
ਚਲ ਆਪਾਂ ਨੂੰ ਆਇਆ ਹੁੰਦਾ ਵੀ ਚਲ 1000 2000 ਬਣ ਗਿਆ, ਚਲੋ।
ਇਹ ਤਾਂ ਗੱਲ ਸਹੀ ਹੈ ਦੋਸਤੋ। ਬਾਈ ਕਹਿੰਦਾ ਕੱਚੀ ਹੈਗੀ ਆ, 1000 2000 ਬਣ ਗਿਆ ਤੇ ਆਪਾਂ ਅੱਗੇ ਦੇ ਦੇਣੀ ਆ। ਤੇ ਜੇ ਇਹੀ ਬਾਈ ਕਹਿੰਦਾ ਮੈਂ ਤਿਆਰ ਕਰਕੇ ਵੇਚਣੀ ਹੋਵੇ, 65,000 ਦੀ ਹੈ। ਵੱਡੀ ਬਹੁਤ ਆ, ਵਿਕ ਹੀ ਜਾਣੀ ਆ, ਕਿਉਂਕਿ ਵੱਡੀ ਜਰਸੀ ਮਿਲਦੀ ਬਹੁਤ ਘੱਟ। ਤਿੰਨ ਜਰਸੀਆਂ ਦੋਵੇਂ ਪਾਸਿਆਂ ਨਾਲੋਂ ਵਿਚਾਲੜੀ ਵੱਡੀ ਹੈ।
ਹਾਂ, ਦਿਖਾ ਦੇ।
ਲਾਸਟ ਦਾ ਕਿੰਨਵਾਂ ਸੂਆ?
ਉਹਦਾ ਵੀ ਦੂਜਾ ਸੂਆ ਹੀ ਆ ਬਾਈ।
ਕਿੰਨੇ ਦਿਨ ਲੈ ਜੂ?
ਉਹ ਵੀ 5-4 ਦਿਨ ਲਊਗੀ ਬਾਈ।
ਮੁੱਲ ਜਾਇਜ਼ ਆ।
ਇਹਦਾ ਮੁੱਲ ਤਾਂ ਰੂੰਗੇ ਵਾਲਾ ਭਾਈ ਆ ਬਾਈ, 36,000 ਦੀ ਦੇ ਦਾਂਗੇ।
ਠੀਕ ਹੈ। 36 ਦੀ।
ਹਾਂਜੀ ਹਾਂ।
ਦੁੱਧ ਕਿੰਨਾ ਕੁ ਪਿਆ ਜੂ?
ਦੁੱਧ 12-13 ਲੀਟਰ ਬਾਈ ਪਿਆ ਦੂਗੀ।
ਕੱਢੀਏ ਬਾਹਰ ਨੂੰ।
ਇਹਦਾ ਬੱਕਰੀਆਂ ਵਾਲਾ ਮੁੱਲ ਹੀ ਆ ਬਾਈ।
ਸਹੀ ਹੈ ਦੋਸਤੋ, ਰੂੰਗੇ ਵਾਲਾ ਕੰਮ ਹੀ ਆ। 36,000 ਦੀ ਦੇ ਦੇਣੀ ਆ 3 ਨੰਬਰ। 12-14 ਕਿਲੋ ਬਾਈ ਦੱਸਦਾ ਇੱਥੇ ਦੁੱਧ ਪਿਆ ਜੂ। ਬਾਕੀ ਕਿਲੋ 2 ਕਿਲੋ ਦੁੱਧ ਤਾਂ ਆਪਣੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ ਹੁੰਦਾ। ਜੇ ਆਪਾਂ ਕੋਈ 2 ਕਿਲੋ ਦਾਣਾ ਵੱਧ ਪਾ ਲਾਂਗੇ ਤੇ ਕੋਈ 2 ਕਿਲੋ ਦੁੱਧ ਵੱਧ ਪਿਆ ਜੂਗੀ, ਤੇ ਜੇ ਨਾ ਪਾਵਾਂਗੇ ਉਹ ਕਰਮ ਵਾਲੀ ਘੱਟ ਪਿਆ ਜੂ ਦੁੱਧ, ਦੇਣਾ ਤਾਂ ਸੇਵਾ ਨੇ ਆ। ਸੋਹਣੀ ਬਦਾਮੀ ਰੰਗ ਦੀ ਜਰਸੀ ਹੈ, ਦਿਨ ਇਹ ਵੀ 5-6 ਲੈ ਜੂ, ਕੱਲੀ ਕੱਚੀ ਕੱਚੀ ਹੈ। ਮੁੱਲ ਤੋਕੜਾਂ ਵਾਲਾ 36,000 ਦੀ ਦੇ ਦੇਣੀ ਹੈ। ਰੂੰਗੇ ਵਾਲਾ ਕੰਮ ਹੀ ਆ। ਮੂੰਹ ਮੱਥਾ ਇਹਦਾ ਵੀ ਸੋਹਣਾ, ਨੇੜ ਤੋਂ ਵੇਖ ਲਓ। ਜਰਸੀ ਨਸਲ ਦੀ ਵੱਛੀ, ਬਦਾਮੀ ਰੰਗ ਦੀ, ਤਿੰਨ ਜਰਸੀਆਂ ਸੇਲ ਹੈ।
ਠੰਡੀ ਠੰਡੀ ਇਹ ਵੀ ਬਹੁਤ ਆ ਬਾਈ।
ਸੀਲ ਸਾਊ ਇਹ ਵੀ ਬਹੁਤ ਆ, ਜੇ ਕਿਸੇ ਛੋਟੇ ਪਰਿਵਾਰ ਨੇ ਲੈਣੀ ਹੋਵੇ ਕਿ ਥੋੜੇ ਦੁੱਧ ਨਾਲ ਸਰਦਾ ਹੋਵੇ, 12-13 ਕਿਲੋ ਦੁੱਧ ਪਿਆ ਜੂ ਤੇ ਮੁੱਲ ਵੀ ਛੋਟਾ ਹੀ ਆ, 36,000। ਵਿੱਚੋਂ ਵੀਰ ਛੋੜ ਕਰ ਦੂਗਾ 36,000 ਦੇ। ਥਣ ਭਾਂਡੇ ਦੀ ਸਾਫ ਸੁਥਰੀ ਆ। ਕਮਾਲਾ ਸੇਵਕਾ।
ਆਇਆ ਕਰਮਾ।
ਅੱਜ ਦੀ ਵੀਡੀਓ ਦੇ ਵਿੱਚ ਇਹ ਵੀਰ ਦੇ ਤਿੰਨ ਨਗ, ਤਿੰਨੇ ਨਗ ਜਰਸੀ ਨਸਲ ਦੇ, ਮੁੱਲ ਜਮਾਂ ਜਾਇਜ਼, ਛੋਟੇ ਭਾਅ ਦੀਆਂ ਸੋਹਣੀਆਂ ਜਰਸੀਆਂ। ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਵੀਰ ਦਾ ਸਕਰੀਨ ਤੇ ਚੱਲੀ ਜਾਂਦਾ। ਇੱਕ ਨੰਬਰ ਸੂਣ ਨੂੰ ਤਿਆਰ, ਹੋ ਸਕਦਾ ਜਦੋਂ ਨੂੰ ਵੀਡੀਓ ਅਪਲੋਡ ਹੋਣੀ ਉਦੋਂ ਨੂੰ ਸੂਪੇ, ਨਹੀਂ ਰਾਤ ਨੂੰ ਸੂਪੂਗੀ। ਸੂਣ ਨੂੰ ਜਮਾਂ ਤਿਆਰ ਹੈ, ਵਲ ਢਿੱਲਾਂ ਸਾਰੀਆਂ ਕੱਢੀ ਬੈਠੀ ਆ, ਥਣ ਵੀ ਫੁੱਲ ਪਸਮੇ ਆ, ਧਾਰਾਂ ਫੁੱਲ ਪਾਈਆਂ, ਪੂਰੇ ਜੋਸ਼ 'ਚ ਆ ਥਣ, ਸੂਣ ਨੂੰ ਤਿਆਰ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।